ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਮੇਰੇ ਭਰਾ ਭਿੰਦੇ ਤੇ ਬੱਲੂ ਘਰੇ ਆ ਚੁੱਕੇ ਆ। ਚਲੋ ਤੁਹਾਨੂੰ ਪਤਾ ਹੈ ਕਿ ਬਾਈ ਹੁਣੇ ਚਲੋ ਸਾਰੇ ਵਪਾਰੀ ਇਕੱਠੇ ਹੋਏ ਸੀ, ਚਲੋ ਅਣਬਣ ਥੋੜੀ ਬਹੁਤੀ ਹੁੰਦੀ ਰਹਿੰਦੀ ਆ। ਤੇ ਹੁਣ ਬਾਈ ਹੁਣੇ ਵੀਡੀਓ ਆਇਆ ਕਰੂਗੀ ਆਪਣੇ ਚੈਨਲ ਤੇ ਜੀ। ਤੇ ਬਾਕੀ ਹੁਣ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੋ?
ਹੋਰ ਸੁਣਾਓ ਜੀ?
ਬਸ ਵਧੀਆ, ਠੀਕ ਠਾਕ, ਠੀਕ ਠਾਕ,
ਠੀਕ ਜੋ
ਠੀਕ ਠਾਕ ਭਾਜੀ, ਵਧੀਆ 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 ਵਧੀਆ।
ਵਧੀਆ ਵਧੀਆ, ਠੀਕ ਠਾਕ ਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਭਿੰਦਾ ਜੀ? ਠੀਕ ਜੋ ਬੱਲੂ ਜੀ ਕਿਵੇਂ ਆ?
ਠੀਕ ਠਾਕ ਭਾਜੀ, ਬਹੁਤ ਵਧੀਆ ਜੀ।
ਕਿਵੇਂ ਸੈੱਟ ਆ ਸਾਰਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਰੱਬ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ, ਆ ਜਾਓ।
ਚਲੋ ਬਾਕੀ ਆ ਜਾਓ, ਆ ਜਾਓ ਮਾਮਾ ਜੀ।
ਮਾਮਾ ਵੀ ਆਇਆ ਖੜਾ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਬਾਕੀ ਪਤਾ ਗੱਲ ਕੀ ਆ, ਤੁਹਾਡੇ ਨਾਲ ਅਣਬਣ ਰਹੀ, ਅਸੀਂ ਮਾਮਾ ਜੀ ਕੋਲ ਤਾਂ ਫਿਰ ਵੀ ਜਾ ਕੇ ਬਹਿ ਬੂ ਕੇ ਆਉਂਦੇ ਰਹੇ ਆ ਕਿ ਨਹੀਂ ਜੀ?
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ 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 ਹਾਂਜੀ
ਹਾਂ ਚਲੋ ਐਂ
ਆ ਜਾ।
ਆ ਜਾਓ, ਆ ਜਾਓ ਫੌਜੀ ਸਾਹਿਬ।
ਆ ਜਾਓ ਫੌਜੀ ਸਾਹਿਬ। ਚਲੋ ਠੀਕ ਹੈ, ਬਾਕੀ ਚਲੋ ਜੀ ਜੋ ਕੁਛ ਚੱਲੀ ਜਾਂਦਾ ਹਨਾ ਜੀ।
ਨਾ ਨਾ, ਵਧੀਆ
ਨਹੀਂ ਨਹੀਂ,
ਹਾਂ
ਚੱਲਣਾ ਚਾਹੀਦਾ।
ਜਿੱਦਾਂ ਅੱਗੇ ਚੱਲਦਾ ਹਨਾ, ਬੱਲੂ ਬੱਲੂ ਹੁੰਦੀ ਕਿ ਨਹੀਂ,
ਰਲ ਮਿਲ ਕੇ ਰਵਾਂਗੇ ਭਾਜੀ ਤੇ ਵਧੀਆ।
ਹਾਂਜੀ ਹਾਂਜੀ। ਨੇ ਇਹ ਬੜੀ ਜ਼ਿਆਦਾ ਗੱਲ ਹੁੰਦੀ।
ਇਦਾਂ ਹੀ ਫੇਰ ਬੱਲੂ ਬੱਲੂ ਕਰਾਓ। ਇਹ ਕੰਮ ਇਦਾਂ ਹੁੰਦਾ ਨਹੀਂ, ਜੱਟ ਭਰਾ ਵੀ ਲੜ ਪੈਂਦਾ, ਪਿਓ ਪੁੱਤ ਵੀ ਲੜ ਪੈਂਦਾ, ਮਾਵਾਂ ਧੀਆਂ ਵੀ ਲੜ ਪੈਂਦੀਆਂ, ਨਹੁੰ ਸੱਸ ਰੋਜ਼ ਲੜਦੀਆਂ, ਤੇ ਥੋੜਾ ਘਰ ਹੀ ਛੱਡ ਕੇ ਚੱਲ ਜਾਈਦਾ।
ਨਹੀਂ ਹਾਂਜੀ ਹਾਂ ਬਿਲਕੁਲ ਲੜਦੇ। ਚਲੋ ਚਲੋ
ਚਲੋ ਤੁਹਾਡਾ ਪ੍ਰੇਮ ਬਣ ਗਿਆ ਫੇਰ ਦੋਰੇ।
ਨਹੀਂ, ਇਹਨਾਂ ਵਿਚਾਰਿਆਂ ਨੇ ਨਾ ਨਹੀਂ ਕੀਤੀ, ਫਿਰ ਵੀ ਮੰਨ ਗਏ ਵਿਚਾਰੇ।
ਹਾਂ ਚਲੋ ਫੇਰ ਵੀ ਇੱਕ ਵਾਰੀ ਆਖਿਆ ਰੋਸਿਆ।
ਨਹੀਂ, ਉੱਥੇ ਮਾਮੇ ਕੋਲ ਵੀਡੀਓ ਬਣਾਉਣ ਆਉਂਦੇ ਰਹੇ ਆ, ਕੋਈ ਗੱਲ ਹੀ ਨਹੀਂ ਹੈਗੀ।
ਨਾ ਨਾ ਚਲੋ ਬਣਾਓ ਹੁਣ।
ਹਾਂਜੀ, ਮਿਲਦੇ ਰਹੇ ਆ। ਮੈਂ ਫੋਨ ਵੀ ਕਰਦਾ ਰਿਹਾ, ਪਰ ਮੈਂ ਵੀ ਖੜਾ ਨਹੀਂ ਛੱਡਿਆ ਸੰਦੀਪ ਸਿੰਘ ਦਾ।
ਚਲੋ ਤੁਸੀਂ ਲੇਟ ਹੋਣਾ ਜੀ ਫਿਰ।
ਮੇਰੀ ਗੱਡੀ ਨੀ ਲੱਭਣ ਦੀ, ਪਤਾ ਨੀ ਕਿੱਥੇ ਲਾਇਆ।
ਆ ਗਲੀ ਚ ਲਾਈ ਜੋ।
ਚਲੋ ਜੀ ਭਿੰਦਾ ਜੀ, ਫਿਰ ਕਿੰਨੀਆਂ ਅੱਜ?
ਅੱਜ ਭਾਜੀ ਡੰਗਰ ਤੇ ਆਪਣੇ ਕੋਲ ਸੱਤ ਸੀਗੇ, ਹੁਣ ਆਪਣੇ ਕੋਲ ਹਲੇ ਪੰਜ ਪਸ਼ੂ ਆ।
ਹਾਂ ਹਾਂ ਪੰਜ ਪਸ਼ੂ ਆ।
ਹਾਂਜੀ, ਇਹ ਝੋਟੀ ਤੋਂ ਲੱਗ ਗਈ।
ਕਿੱਧਰੋਂ ਲੱਗੇ ਫਿਰ?
ਝੋਟੀ ਤੋਂ ਲੱਗੇ ਪਹਿਲੇ ਨੰਬਰ ਤੋਂ ਭਾਜੀ।
ਸੰਦੀਪ ਸਿੰਘ ਜੀ, ਪਹਿਲਾ ਸੂਆ,
ਚਲੋ
ਵੇਖੋ ਝੋਟੀ।
ਚੱਲ ਬਾਹਰ
ਹਾਂਜੀ ਹਾਂਜੀ।
ਪਹਿਲਾ ਸੂਆ ਝੋਟੀ ਦਾ ਤੇ ਦੁੱਧ ਬਾਰਾਂ ਕਿਲੋ ਲੀਟਰ ਮਾਰ ਕੇ ਤਿਆਰ।
ਹਾਂਜੀ, ਓਏ ਆ ਜਾ ਬਾਹਰ ਉਹਨੂੰ।
ਉਹ ਤੂੰ ਇੱਕ ਸਾਈਡ ਤੋਂ ਜਾ, ਖੋਲਣੀ ਨਹੀਂ ਜੇ। ਓਕੇ, ਆ ਇਧਰ ਆ ਮਾਰੂ।
ਆ ਇੱਧਰ ਤੂੰ ਇੱਧਰ ਆ ਜਾ ਮੇਰੇ ਵੀਰ, ਆ ਜਾ, ਆ ਜਾ ਆ ਜਾ।
ਆ ਇੱਧਰ ਆ ਜਾ ਬਾਹਰ, ਤੈਨੂੰ ਆਖਿਆ
ਇੱਧਰ
ਪਹਿਲਾ ਸੂਆ।
ਲੈ।
ਪਹਿਲਾ ਸੂਆ ਤੇ ਬਾਰਾਂ ਲੀਟਰ ਦੁੱਧ ਤਿਆਰ, ਠੰਡਾ ਕਰਕੇ।
ਲਓ ਜੀ
ਇੱਧਰ ਵੇਖੋ,
ਆਈ ਗਰੰਟੀ ਦਾ ਦੁੱਧ ਬਾਰਾਂ ਕਿਲੋ ਗਰੰਟੀ ਦਾ।
ਆ ਆ ਵੇਖੋ
ਇੱਧਰ ਵੇਖੋ ਝੋਟੀ ਦੇ, ਕੋਈ ਝੋਟੀ ਨੂੰ ਬੱਚੇ ਦੀ ਲੋੜ ਨਹੀਂ,
ਆ ਅੱਲੇ ਵਾ ਠੀਕ ਆ,
ਆਪਣੇ ਆਪ ਦੁੱਧ ਵਗਦਾ।
ਬਾ ਠੀਕ ਆ।
ਪਹਿਲਾ ਸੂਆ ਤੇ ਬਾਰਾਂ ਲੀਟਰ ਦੁੱਧ ਤੇ ਰੇਟ ਸ਼ੂ ਮੰਦਰ ਹੋਣਗੇ ਅੱਜ ਫੇਰ।
ਪਹਿਲਾ ਸੂਆ ਬਾਰਾਂ। ਸ਼ਿਵ ਮੰਦਰ ਆਉਣੇ ਗੁਰਸਿੰਦਰ ਜੀ।
ਅੱਜ
ਸੰਦੀਪ ਵੀਰ ਅੱਜ ਆਇਆ ਆਪਣੇ ਕੋਲ ਪੰਜੀ ਮਹੀਨੇ, ਛੇ ਮਹੀਨੇ,
ਅੱਜ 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 ਸਾਡਾ ਸੰਦੀਪ ਵੀਰ ਆਇਆ ਤੇ ਅੱਜ ਰੇਟ ਇੰਨੇ ਨੇ।
ਹਾਂਜੀ
ਨਫਾ ਨਹੀਂ ਲੈਣਾ, ਸੰਦੀਪ ਦਾ ਪੂਰਾ ਮਾਨਤਾਨ ਕਰਨਾ ਹੈ।
ਅੱਜ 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 ਮਾਂ ਅੱਜ ਆਫਰ ਹੀ ਕਰ ਦੇਣਾ ਪੂਰਾ ਆਫਰ ਹੀ ਅੱਜ।
ਬਾਰਾਂ ਕਿਲੋ ਦੁੱਧ, ਵੱਡੀ ਝੋਟੀ ਉਧਰ ਦੀ ਵੇਖੋ ਕਿੱਡੀ ਝੋਟੀ ਆ।
ਖੋਲੋ ਖੋਲੋ ਫਿਰ ਬਾਹਰ ਖੋਲੋ।
ਖੋਲ ਮਨਾ ਜੀ,
ਲਓ ਜੀ
ਮਨਾ ਖੋਲ, ਅੱਜ ਅੱਜ ਵੀਰ ਸੰਦੀਪ ਵੀਰ ਦੇ ਆਫਰ ਚੱਲਣਗੇ ਅੱਜ।
ਲਓ ਜੀ, ਬਾਰਾਂ ਕਿਲੋ ਦੁੱਧ, ਵੱਡੀ ਝੋਟੀ ਆ ਨਾਲੇ ਮਗਰ ਕੱਟੀ।
ਮਗਰ ਕੱਟੀ ਤੇ ਮਗਰ ਕੱਟੀ। ਹਾਂਜੀ, ਪਹਿਲਾ ਸੂਆ,
ਇਹ ਵੇਖ ਲਓ। ਚਲੋ ਤੋਰ ਪਹਿਲਾ ਸੂਆ ਦਿਖਾਓ ਜੀ, ਮਾੜਾ ਲੰਮੀ ਤੋਰ ਕੇ ਵਿਖਾਓ ਕਰਾਂ
ਬਾਹਰ ਲੈ ਜਾ, ਕੱਢ ਕੇ ਬਾਹਰ ਲੈ ਜਾ,
ਨਾਲੇ ਐਂ ਰਾਜੀ ਬਾਜੀ ਪੂਰੀ ਵੇਖੋ।
ਥਾਂ ਤੇ ਮਾਰਿਓ।
ਹਾਂ ਇੱਥੋਂ ਨਹੀਂ ਮਿਲਿਆ
ਨਹੀਂ ਜੀ, ਉਧਰੋਂ ਲਿਆਂਦੀਆਂ ਸੀ ਸੰਦੀਪ ਜੀ।
ਉਧਰੋਂ।
ਭਾਜੀ ਅਸੀਂ ਬੜਾ ਮਾਲ ਉਧਰੋਂ ਲਿਆਂਦਾ, ਐਰਕਾਂ ਫੇਰ ਆ ਜਾਊਗਾ ਤੀਹ ਤਰੀਕ ਤੱਕ।
ਹਾਂਜੀ ਹਾਂਜੀ, ਮੈਂ ਕਿਹਾ ਗੱਲ ਹੀ ਕੋਈ ਨਹੀਂ। ਚਲੋ
ਵੇਖੋ ਝੋਟੀ ਪਹਿਲਾਂ ਗੱਡੀ ਲ- ਲੀਟਰ ਮਾਰ ਕੇ ਬਾਰਾਂ ਕਿਲੋ ਦੁੱਧ ਵਾ।
ਹਾਂ, ਨਹੀਂ ਨਹੀਂ, ਬਹੁਤ ਨਰੋਈ ਝੋਟੀ ਆਣ ਦੋ।
ਹੁਣ ਝੋਟੀ ਬੱਚੇ ਕਰਕੇ ਨਾ ਡਰੇ। ਇੱਧਰ ਵੇਖ ਡਾਕੂ, ਇੱਕ ਮਿੰਟ,
ਇੱਕ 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 ਮਿੰਟ, ਇੱਕ ਮਿੰਟ, ਹੋ ਵੀ ਨਹੀਂ ਰਹਿ ਗਿਆ ਨਾ, ਚੋਏ ਟਾਈਮ ਹੋ ਗਿਆ।
ਇੱਕ ਮਿੰਟ ਡੱਕੀ। ਇਦਾਂ ਹੀ ਨਾ ਭਾਜੀ ਹਿੱਲੂਗੀ ਹੁਣ ਬੱਚੇ ਕਰਕੇ ਜਾਂਦੀ।
ਨਹੀਂ ਨਹੀਂ, ਕੋਈ ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ।
ਉਹ ਨਾ ਤਿਲਕਦੀਆਂ ਪਲੇਟਾਂ ਤੋਂ ਮੈਨੂੰ।
ਤੋਰ ਲਿਆ, ਕੁਛ ਨਹੀਂ ਹੁੰਦਾ, ਤੈਨੂੰ ਕੀ ਕਰਨੀ।
ਨੀਲੀ ਵੀ ਨਾਲ ਖੜੀ ਖੜੀ ਕੀਤੀ ਬਾਈ ਨੇ, ਪਿਓਰ ਨੀਲੀ ਵੀ ਨਾਲ ਖੜੀ ਕੀਤੀ ਆ।
ਭਾਜੀ ਪਿਓਰ ਨੀਲੀ ਦੀ ਝੋਟੀ ਆ। ਹਾਂਜੀ ਭਾਜੀ, ਝੋਟੀ ਦਾ ਮੁੱਲ ਕਰੀਏ ਇੱਕ ਲੱਖ ਵੀਹ ਹਜ਼ਾਰ, ਅੱਜ ਤੇਰੇ ਚੈਨਲ ਤੇ ਲੱਖ ਰੁਪਈਏ ਦੀ।
ਹਾਂਜੀ ਫਿਰ ਨਹੀਂ, ਅੱਜ ਫਿਰ
ਸੰਦੀਪ ਤੇਰਾ ਮਾਣ ਪੰਜ ਹਜ਼ਾਰ ਹੀ।
ਪਚਾਨਵੇਂ ਹਜ਼ਾਰ ਦੀ,
ਹੁਣ ਬੱਲੂ ਕਰਦੇ
ਹਾਂਜੀ, ਹੋਰ ਵੀ ਜੀ ਤੁਹਾਡੇ ਨਾਲ ਹੋਰ ਪੰਜ ਹਜ਼ਾਰ ਰੁਪਏ ਛੱਡ ਦਿੰਦੇ ਆ, ਨੱਬੇ ਹਜ਼ਾਰ ਦੀ।
ਨੱਬੇ ਦੀ।
ਅਠਾਸੀ ਹਜ਼ਾਰ ਦੀ।
ਵਾਹ ਜੀ ਵਾਹ।
ਜੇ ਕਿਸੇ ਨੇ ਲੈਣੀ ਆ ਨਾ ਤੇਰੇ
ਬਸ ਜਿਹੜਾ ਲੈਣੀ ਨਾ ਤੇ ਅੱਜ ਵੇਖੋ ਟਾਈਮ ਸਿਰ ਹੀ ਚੱਕਦਾ ਜੇ ਫੱਟੇ ਕਰਾ ਦੇ।
ਅਠਾਸੀ ਹਜ਼ਾਰ ਦੀ ਝੋਟੀ ਤੇ ਇੱਧਰ ਵੇਖੋ, ਐਵੇਂ ਨਾ ਹਿੱਲੂ ਝੋਟੀ,
ਨਹੀਂ ਨਹੀਂ, ਠੀਕ ਆ ਬਾਈ ਜੀ, ਠੀਕ ਆ।
ਐਵੇਂ ਨਾ ਹਿੱਲੂ ਝੋਟੀ, ਐਵੇਂ ਨਾ ਭਾਜੀ ਹਿੱਲੂ ਝੋਟੀ।
ਵਾਹ, ਐ ਵਾਕਈ ਮੋਟਰ ਲੱਗੀ ਆ।
ਵਾਕੇ
ਹਾਂ,
ਅਠਾਸੀ ਹਜ਼ਾਰ ਦੀ ਦੇ ਦਾਂਗੇ।
ਆਹ ਮੱਛੀ ਮੋਟਰ ਆ, ਮੱਛੀ ਮੋਟਰ ਆ ਪੂਰੀ ਆ।
ਇਹ ਸੰਦੀਪ ਵੀਰ ਦਾ ਮਾਣ ਅੱਜ ਪੂਰਾ।
ਅੱਜ ਅੱਜ ਆਪਣੇ ਭਰਾ ਦਾ ਮਾਣ ਆ ਤੇ ਆਪਣੇ ਭਰਾ ਕਰਕੇ ਪੂਰਾ ਮਾਣ ਆ। ਝੋਟੀ ਦੇ ਵਿੱਚ ਨੂੰ ਮੈਂ ਇਹਦੇ ਨਾਲ ਝੋਟੀ ਡੇਢ ਲੱਖ ਦੀਆਂ ਝੋਟੀ ਵੇਚੀ ਆਪਾਂ।
ਵੇਖਦੇ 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 ਆ।
ਵੇਖਦੀਆਂ ਨਾ ਸੰਦੀਪ ਵੀਰ ਦਾ ਮਾਣ, ਇੱਕ ਰੁਪਈਆ ਨਫਾ ਨਹੀਂ ਲੈਣਾ ਝੋਟੀ ਤੇ।
ਨਹੀਂ ਨਹੀਂ, ਚਲੋ ਕੋਈ ਨਹੀਂ,
ਬਸ ਬਸ ਅੱਜ ਮੁਨਾਫਾ ਲੈਣਾ ਇਹਨਾਂ ਨਾਲ, ਮੁੜ ਕੇ ਲਵਾਂਗੇ ਇਹਨਾਂ ਨਾਲ।
ਆਹ ਦੋ ਨੰਬਰ ਵਾਲੀ ਆ ਗਈ ਲੋਹੀ ਝੋਟੀ
ਚਲੋ ਆ ਜਾਓ। ਦੋ ਨੰਬਰ ਲੋਹੀ ਆ ਗਈ, ਇਹ ਵੀ ਸੂਈ ਆ।
ਭਾਜੀ, ਸੂਈ ਤੇ ਦਸ ਕਿਲੋ ਦੁੱਧ।
ਹਾਂਜੀ,
ਲਓ ਜੀ ਵੇਖੋ, ਦਸ ਕਿਲੋ ਆ ਦੇਖੋ,
ਦਸ ਕਿਲੋ ਦੁੱਧ ਹੈ ਥੱਲੇ।
ਹਲਾਈ ਇਹਨੂੰ ਕੰਮ ਕਰੇ।
ਆ ਵੇਖੋ, ਦਸ ਕਿਲੋ ਦੁੱਧ ਆ ਤੇ ਦੇਖੋ ਕਰਾ ਦੀ। ਖੋਲੋ ਜੀ ਇਹਨੂੰ ਵੀ, ਬੱਚਾ ਮਗਰ
ਕੱਟੀ ਆ ਗਈ ਭਾਜੀ, ਇਹ ਪੰਜਵਾਂ ਦਿਨ ਹੋਇਆ ਸੂਈ ਨੂੰ।
ਵੇਖੋ, ਕੱਟੀਆਂ ਦੋਵਾਂ ਮਗਰ ਕੱਟੀਆਂ ਆ ਚੁੱਕੀਆਂ।
ਹਾਂਜੀ,
ਇਹ ਵੀ ਤੋਰੋ ਜੀ। ਇਹ ਬਾਈ ਨਵਾਂ ਰੱਖ ਲਿਆ ਆ।
ਨਹੀਂ ਇਹ ਮੇਰੇ ਪਿੰਡ ਦਾ ਭਰਾ ਹੀ ਆਪਣਾ ਇਹ।
ਚਲੋ ਕੋਈ ਨਹੀਂ, ਕੋਈ ਨਹੀਂ,
ਹਾਂਜੀ ਵੀਰ ਹੈ, ਇਹ ਆਪਣੇ ਨਾਲ ਹੀ ਹੁੰਦਾ।
ਬਸ ਠੀਕ ਆ, ਤੋਰੋ ਜੀ। ਆ ਜਾ ਬਈ।
ਸਿੰਘ ਵੇਖੋ ਭਾਜੀ ਝੋਟੀ ਦਾ।
ਲਓ ਜੀ, ਆ ਵੇਖੋ ਕਰਾ ਦੇ, ਚੱਲਣ ਦੋ ਕਰਾ ਦੇ।
ਛੋਟੇ ਛੋਟੇ ਰੇਟ।
ਛੋਟੇ ਛੋਟੇ ਮੁੱਲ ਬਿਲਕੁਲ ਐ ਉੜਦੀਆਂ ਨਜ਼ਰ ਆਣ ਆ।
ਹਾਂਜੀ ਬਿਲਕੁਲ ਭਾਜੀ ਜਾਇਜ਼। ਇਹ ਜਿੱਦਾਂ ਇਹ ਗੱਡੀ ਚੱਲੀ ਹੈ ਭਾਜੀ, ਬਸ ਮਈਆਂ ਲੈ ਗਏ ਹੋਰ।
ਸੱਤੇ ਉਹਨਾਂ ਦੀ ਗੱਡੀਆਂ ਖੜੀਆਂ। ਲੈ ਵੇ ਲੋ, ਤੋਰੋ।
ਹਾਂਜੀ, ਉਹ ਅੰਦਰ ਵੇਚੀਆਂ ਨੇ ਮਈਆਂ।
ਬਸ ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਹਾਂਜੀ, ਅਸੀਂ ਪਰਸੋਂ ਨੂੰ ਫੇਰ ਤੁਸੀਂ ਆਓ ਤੇ ਜਿੱਦਾਂ ਹੀ ਕੰਮ ਚੱਲੇ, ਜਿੱਦਾਂ ਅੱਗੇ ਚੱਲਦਾ ਸੀਗੇ।
ਤੋਰੋ ਤੋਰੋ ਤੋਰੋ। ਬਸ ਬਸ, ਕੋਈ ਨਹੀਂ ਜੀ, ਕੋਈ ਨਹੀਂ,
ਦਸ ਕਿਲੋ ਭਾਜੀ ਦੁੱਧ ਵਾ ਤੇ ਧਾਰ ਇਹਦੀ ਇੰਨੀ ਪੋਲੀ ਆ ਵੀ ਦੋ ਦੀ ਮੋਟਰ ਨਾਲੋਂ ਵੱਧ ਕੇ, ਇੰਨੀ ਜ਼ਿਆਦਾ ਚੰਗੀ ਆ।
ਬਸ ਠੀਕ ਆ, ਬੰਨੋ। ਹਾਂਜੀ ਫਿਰ
ਵੇਚਣ ਨੂੰ ਤਾਂ ਭਾਜੀ ਪਝੱਤਰ ਦੀ ਵੇਚ ਦਈਦੀ ਆ, ਪੈਂਹਠ ਹਜ਼ਾਰ ਦੀ।
ਹਾਂ ਹਾਂ,
ਸੱਠ ਹਜ਼ਾਰ ਦੀ ਮੇਰੇ ਵੀਰ ਦੇ ਨਾਂ ਦੇ।
ਸੱਠ ਹਜ਼ਾਰ ਦੀ ਵੇਚ ਲਓ।
ਤੁਸੀਂ ਵੀਡੀਓ ਬਣਾਉਂਦੇ ਹੁੰਦੇ ਜੇ, ਸਾਡੇ ਵਾਲੇ ਰੇਟ ਹੈਗੇ ਆ ਤੇ ਭਾਜੀ ਰੇਟ ਬਿਲਕੁਲ ਅਸੀਂ ਅੱਗੇ ਵੀ ਜਾਇਜ਼ ਕਰਦੇ ਆ ਤੇ ਫੇਰ ਜਾਇਜ਼ ਕਰਾਂਗੇ।
ਰੇਟ ਜਾਇਜ਼ ਜਾਇਜ਼ ਹੀ ਕਰਨੇ, ਜਾਇਜ਼।
ਬੜੇ ਮੈਨੂੰ ਵੀਰ ਫੋਨ ਕਰਦੇ ਹੁੰਦੇ ਵੀ ਸੰਦੀਪ ਕਿੱਥੇ ਚਲ ਗਿਆ। ਉਹ ਯਾਰ ਅਸੀਂ ਤੁਹਾਡੇ ਤੋਂ ਮਹੀਂ ਲੈਣੀ, ਤੁਸੀਂ ਰੇਟ ਬੜਾ ਘੱਟ ਕਰਦੇ ਹੋ। ਆ ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ। ਸਿੰਘ ਤੋਂ ਵੇਖ ਲਓ ਕਿੰਨਾ ਚੰਗਾ ਲੱਗਾ।
ਨਹੀਂ ਨਹੀਂ, ਠੀਕ ਆ ਨਾਲੇ।
ਉਹਦਾ ਉਹਦਾ ਇੱਕ ਗੱਲ ਹੈ ਕਿ ਜਿੱਥੇ ਵੀ ਜਾਂਦਾ ਨਾ ਲੋਕੀ ਮੈਨੂੰ ਬੜਾ ਕਹਿੰਦੇ ਯਾਰ ਆ ਬੱਲੂ ਜਾਣਾ ਸੰਦੀਪ ਚੰਨ ਵਾਲਾ, ਸੰਦੀਪ ਚੰਨ ਵਾਲਾ ਬੱਲੂ ਜਾਣ ਡਿਆ। ਪਰ ਆ ਵੀਰ ਕਰਕੇ ਬਹੁਤ ਆਪਣੀ ਤੇ ਨਾ ਨਾ ਚੱਲਿਆ ਆਪਣਾ
ਸੰਦੀਪ ਦੇ ਕਰਕੇ ਸਾਡਾ ਨਾਂ ਚੱਲਿਆ ਸੀ ਵੀਰ ਦਾ।
ਬਾ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨੀ।
ਇਲਾਕੇ ਵਿੱਚ ਨਾਂ ਚੱਲਦਾ ਪੂਰਾ ਆਪਣਾ ਪੂਰਾ ਗੱਲ ਕੀ ਆ।
ਹਾਂਜੀ
ਵੇਖੋ ਆਪਾਂ ਆਪਣਾ ਇਹੀ ਹੁੰਦਾ ਕਿ ਸਾਨੂੰ ਆਸ ਹੁੰਦੀ ਤੁਹਾਡੀ, ਹਨਾ,
ਬਸ ਬਸ ਬਸ, ਬਿਲਕੁਲ ਬਿਲਕੁਲ ਭਾਜੀ,
ਹਾਂਜੀ ਹਾਂਜੀ
ਤੇ ਇੱਕੋ ਹੀ ਗੱਲ ਹੁੰਦੀ ਹੈ ਜੀ।
ਸਾਰਿਆਂ ਨੂੰ ਹੁੰਦੀ ਆ।
ਵੇਖ ਤੁਹਾਡਾ ਕੰਮ ਚੱਲੂਗਾ, ਸਾਡਾ ਚੱਲੂ, ਇੰਨਾ ਚੱਲੂ ਵਿਚਾਰਾ ਗੱਡੀਆਂ ਵਾਲਾ ਗੱਲ
ਹਾਂਜੀ
ਹਾਂਜੀ ਹਾਂਜੀ ਆ ਵੀ ਗੱਡੀ ਵਾਲਾ
ਕਿ ਨਹੀਂ ਜੀ? ਇਹਨੂੰ ਇਹਨਾਂ ਨੂੰ ਤੁਹਾਡੇ ਤੇ ਆਸ ਹੁੰਦੀ ਆ, ਤੇ ਬਸ ਐਂ ਹੀ ਕੰਮ ਚੱਲੀ ਜਾਂਦਾ, ਹਨਾ ਜੀ।
ਨਹੀਂ ਠੀਕ ਆ ਗੱਲ ਜੀ, ਸਹੀ ਗੱਲ ਭਾਜੀ।
ਤੇ ਬਾਕੀ ਬਾਈ ਜੀ ਮੈਂ ਇੱਥੇ ਲੈ ਕੇ ਕੁਛ ਨਹੀਂ ਜਾਣਾ,
ਨਹੀਂ ਭਾਜੀ,
ਬਾ ਬਾਜੀ
ਨਹੀਂ ਨਹੀਂ ਲੱਗੇ
ਇੱਥੋਂ ਕੁਝ ਨਹੀਂ ਲੈਣਾ।
ਸਲੂਕ ਪਿਆਰ ਸਾਰੇ ਰਹੋ ਯਾਰ।
ਭਾਜੀ, ਅੱਜ ਕੱਲ ਲੱਗੇ ਪਿਆਰ ਹੀ ਹੋਣਾ ਬਸ ਕਿਸੇ ਬਸ।
ਇੱਥੇ ਪਾ ਲੈਂਦਾ।
ਹਾਂਜੀ ਹਾਂਜੀ।
ਚਲੋ ਅਸੀਂ ਅਜੇ ਹੋਰ ਸੋਚ ਬੱਲੇ ਕੀ ਮੇਰਾ ਕਿੰਨਾ ਟਾਈਮ ਰਹਿਣਾ ਇੱਥੇ,
ਬਾਜੀ ਇਹ ਗੱਲ ਹੈ,
ਸਹੀ ਕਿ ਨਹੀਂ?
ਸਹੀ।
ਸਹੀ ਗੱਲ ਵੀਰ ਜੀ।
ਮੈਂ ਵੇਖੋ ਮੇਰੇ ਘੱਟੋ ਘੱਟ ਬਾਲ ਨਹੀਂ, ਮੇਰਾ ਅਜੇ ਸੌ ਸਾਲ ਅਜੇ ਮਰਦਾ, ਬੱਲੂ ਦਾ ਕੀ ਪਤਾ ਵਿਚਾਰੇ ਦਾ।
ਬੱਲੂ ਤੇ ਭਾਈ ਤੁਹਾਨੂੰ ਰੋਜ਼ ਯਾਦ ਕਰਦਾ ਸੀ,
ਨਾ ਭਾਜੀ ਏਦਾਂ ਨਾ ਕਰੋ, ਬੱਲੂ ਮਰ ਗਿਆ ਤੇ ਕੰਮ ਖਰਾਬ ਹੋ ਜਾਣਾ ਤੁਹਾਡਾ ਤੇ।
ਹੈ
ਬੱਲੂ ਤੁਹਾਨੂੰ ਰੋਜ਼ ਯਾਦ ਕਰਦਾ ਹੁੰਦਾ ਸੀ।
ਹਾਂ ਚਲੋ ਵੇਖ, ਇੱਕ ਗੱਲ ਹੈਗੀ ਆ, ਤੁਸੀਂ ਖਹਿੜਾ ਨਹੀਂ ਛੱਡਿਆ।
ਭਾਜੀ ਮੈਂ ਫੋਨ ਕਰਦਾ ਹੀ ਰਿਹਾ ਸੰਦੀਪ ਨੂੰ, ਮੈਂ ਕਿਹਾ ਸੰਦੀਪ ਤੈਨੂੰ ਮੈਂ ਲਿਆ ਕੇ ਛੱਡਣਾ।
ਵੇਖੋ ਮੈਂ ਜਿਹੜੀ ਤੈਨੂੰ ਗੱਲ ਦੱਸਣਾ, ਆਪਾਂ ਆਪਾਂ ਤੁਹਾਡੇ ਨੰਬਰ ਹੀ ਬਲੌਕ ਮਾਰੇ ਪਏ, ਪਰ ਤੁਸੀਂ ਖਹਿੜਾ ਨਹੀਂ ਛੱਡਿਆ। ਚਲੋ ਬਾਕੀ ਕੁਛ ਨਹੀਂ ਹੁੰਦਾ।
ਚਲੋ ਚਲੋ ਭਾਜੀ, ਏਦਾਂ ਪਤਾ ਪਤਾ ਗੱਲ ਕੀ, ਭੈਣ
ਹਾਂ ਬਾਕੀ ਉਹ ਭੈਣ ਭਰਾਵਾਂ ਜੋ ਹੁੰਦਾ ਨਾ,
ਹਾਂਜੀ ਹਾਂਜੀ,
ਭੈਣ ਭਰਾਵਾਂ ਦੇ ਕੰਮ ਇਹੋ ਜਿਹੇ ਹੁੰਦੇ ਨੇ, ਕੋਈ ਗੱਲ ਹੀ ਹੈਗੀ ਆ।
ਹਾਂ ਕੁਛ ਨਹੀਂ ਹੁੰਦਾ।
ਤੁਹਾਡੇ ਨਾਲ ਪਿਆਰ ਆ ਭਾਜੀ ਸਾਰਿਆਂ ਦਾ, ਹੋਰ ਨਹੀਂ ਗੱਲ।
ਸਾਡਾ ਦਿਲੋਂ ਪਿਆਰ ਵੀ ਭਾਜੀ ਤੁਹਾਡੇ ਨਾਲ।
ਤਾਲੀ ਛੱਡ ਤਾਲੀ ਛੱਡੋ ਜੀ ਕਰਦਾ ਤੇ।
ਨਹੀਂ
ਬਾਈ ਜੀ ਆਪਾਂ ਅੰਦਰ ਵੀ ਗੱਲ ਕਹੀ ਸੀ, ਅਸੀਂ ਕਿਤੇ ਕੰਮ ਕਰਦੇ ਸੀ, ਚਲੋ ਵੀਡੀਓ ਲੰਮੀ ਹੋ ਜਾਣੀ ਆ।
ਹੂੰ
ਮੈਂ ਬਾਣੀਏ ਕੰਮ ਕਰਦਾ ਸੀ ਤੇ ਸਾਡੇ ਤੋਂ ਬਚਪਨਾ ਸੀ, ਮੈਂ ਲੜ ਕੇ ਭੱਜ ਜਾਣਾ, ਸੀਨੀਅਰ ਮੈਂ ਸੀ ਉੱਥੇ, ਲੜ ਕੇ ਭੱਜ ਜਾਣਾ। ਉਹਨਾਂ ਨੇ ਮੈਨੂੰ ਇੱਕ ਗੱਲ ਸਮਝਾਈ, ਕਹਿੰਦਾ ਸੰਦੀਪ ਮਤਲਬ ਨਾ ਐ ਨਾ ਜਾਇਆ ਕਰ, ਵੇਖ ਤੂੰ ਰਾਹ ਛੱਡ ਕੇ ਜਾ, ਕੱਲ ਨੂੰ ਫਿਰ ਤੂੰ ਇੱਥੇ ਆ ਜਾਵੇਂ। ਤੇ ਉਹ ਗੱਲ ਪੱਲੇ ਬੰਨੀ ਮੇਰੇ ਉਹ, ਠੀਕ ਹੈ ਜੀ। ਹੁਣ ਮੰਨ ਕੇ ਚੱਲੋ ਇੰਨੀ ਉਮਰ ਜਵਾਕਾਂ ਵਾਲੇ ਵੀ ਹੋ ਗਏ ਆ, ਤੇ ਉਹ ਗੱਲ ਪੱਲੇ ਬੰਨੀ ਆ, ਮੈਂ ਮਾੜਾ ਨਹੀਂ ਬੋਲਿਆ।
ਹਾਂਜੀ,
ਮੈਨੂੰ ਇਹ ਹੁੰਦਾ ਕਿ ਅੱਜ ਦਸ ਪੰਜ ਪੰਜ ਛੇ ਮਹੀਨੇ ਛੇ ਸੱਤ ਮਹੀਨੇ ਆ ਹੀ ਗਏ ਆ।
ਭਾਜੀ ਨੇ ਮੈਨੂੰ ਕਿਹਾ ਸੀ ਵੀ ਬਸ ਤੂੰ ਇੱਕ ਦੋ ਮਹੀਨਾ ਕੱਢ, ਵੀਡੀਓ ਅਸੀਂ ਬਣਾਵਾਂਗੇ।
ਹਾਂ
ਠੀਕ ਹੈ।
ਤੇ ਚਲੋ ਅਸੀਂ ਫੋਨ ਕਰਦੇ ਰਹੇ ਹਾਂ ਤੇ ਵੀਰ ਆਇਆ, ਸਾਡੀ ਗੱਲ ਮੰਨੀ ਉਹਨਾਂ ਨੇ।
ਚਲੋ ਬਾਕੀ ਚੱਲੀ ਗਿਆ। ਤੇ ਬਾਕੀ ਇਹੀ ਆਪਾਂ ਕਹਿੰਦੇ ਹੁੰਦੇ ਆ ਭਾਈ
ਨਹੀਂ ਠੀਕ ਆ ਜੀ।
ਹਾਂਜੀ,
ਕਿਸੇ ਨੂੰ ਮਾੜਾ ਨਾ ਕਹੋ, ਹਨਾ ਜੀ।
ਹਾਂਜੀ ਹਾਂਜੀ ਬਾਜੀ।
ਇਹ ਨਹੀਂ ਪਤਾ ਹੁੰਦਾ ਗਾਂ ਕਿਹਦੇ ਪਰ ਕੀ ਲੋੜ ਪੈ ਜਾਣੀ ਆ, ਠੀਕ ਹੈ ਨਾ।
ਹਾਂ, ਅੱਗੇ ਦੀ ਲੋੜ ਨਹੀਂ, ਸਹੀ ਗੱਲ ਹੈ ਜੀ।
ਚਲੋ ਅਸੀਂ ਰੱਬ ਤਾਂ ਹੈ ਨਹੀਂ ਜੀ, ਨਾ ਕੋਈ ਅਸੀਂ ਕੋਈ ਸਟਾਰ ਆ,
ਹੂੰ
ਬਸ ਬਸ।
ਨਾ ਸਲਮਾਨ ਖਾਨ, ਨਾ ਕੋਈ ਸ਼ਾਹਰੁਖ ਖਾਨ, ਤੇ ਅਸੀਂ ਸੰਦੀਪ ਦਾ ਸੰਦੀਪ ਹੀ ਰਹਿਣਾ,
ਨਹੀਂ ਠੀਕ ਹੈ ਜੀ।
ਸੰਦੀਪ ਵੀ
ਹਨਾ ਜੀ।
ਨਹੀਂ ਭਾਜੀ,
ਆ ਕੇ
ਤੇ
ਤੇ
ਠੀਕ ਹੈ।
ਬੱਲੂ ਹੀਰੋ ਆ।
ਇਹ ਮਾਂ ਨੇ ਇੱਕ ਹੀ ਜੰਮਿਆ, ਉਹ ਸੰਦੀਪ ਆ, ਠੀਕ ਹੈ ਕਿ ਨਹੀਂ ਜੀ।
ਬਸ ਬਸ, ਸਹੀ ਗੱਲ।
ਤੇ ਉਹ ਭਰਾਵਾ ਇਹਨੇ ਇੱਕ ਹੀ ਰਹਿਣਾ, ਹਨਾ ਬਾਈ ਜੀ।
ਚਲੋ ਮਾਲਕ ਸੱਚੇ ਪਾਤਸ਼ਾਹ ਮਿਹਰ ਰੱਖੇ,
ਹਾਂ ਤੇ ਬਾਕੀ ਬਸ ਐਂ ਹੀ ਆ, ਪਿਆਰ ਨਾਲ ਰਹੋ ਜਿਹੜੇ ਚੱਲੀ ਜਾਂਦਾ।
ਪਿਆਰ ਨਾਲ ਰਹੋ ਜੀ, ਬਸ ਬਸ ਬਸ।
ਬਾਕੀ ਬੱਲੂ ਨੇ ਇਹ ਵੀ ਆ ਜਾ, ਉਹਨਾਂ ਬੱਲੂ ਨਾਲ ਹੱਸਣਾ ਵਾਹਵਾ ਟਾਈਮ ਆ ਜਾ, ਕੋਈ ਨਹੀਂ।
ਹਾਂਜੀ, ਚਲੋ ਭਾਜੀ, ਬੜੇ ਚਿਰ ਬਾਅਦ ਮਿਲੇ ਅਸੀਂ।
ਬੜੇ ਬੜੇ ਚਿਰ ਬਾਅਦ ਆ ਭਾਈ ਨੀਲੀ ਦੀ ਝੋਟੀ ਆ,
ਹਾਂਜੀ ਹਾਂਜੀ
ਹਾਂਜੀ ਹਾਂਜੀ ਭਾਜੀ, ਇਹ ਝੋਟੀ ਸੂਈ ਨੂੰ ਹੋ ਗਏ ਭਾਜੀ ਦੋ ਮਹੀਨੇ, ਕੋਈ ਲਾਲੇ ਤਿੰਨ ਮਹੀਨੇ, ਬੱਚਾ ਨਹੀਂ ਹੈਗਾ।
ਹਾਂਜੀ ਹਾਂਜੀ।
ਦੁੱਧ ਦੇ ਥੱਲੇ ਸੱਤ ਕਿਲੋ ਸਵੇਰੇ ਆਈ ਆ।
ਅੱਛਾ
ਇੱਧਰ ਵੇਖਿਓ, ਏਦਾਂ ਹੀ ਝੋਣੀ ਆ।
ਅੱਛਾ, ਪਿਓਰ ਨੀਲੀ,
ਹਾਂਜੀ, ਹੱ ਡਰ ਗਈ ਥੋੜੀ ਜਿਹੀ
ਪਿਓਰ ਨੀਲੀ ਦੀ ਆ।
ਬੜੀ ਮੈਂ ਤੇ ਗੱਲ
ਪਰ
ਕੈਮਰੇ ਤੋਂ।
ਵੀ ਤੂੰ ਉਹਨੂੰ ਜਾਣ ਡਿਆ ਵਾ।
ਇਹ ਬੜੀ ਟੌਪ ਦੀ ਮੈਂ ਵਾ।
ਵੇਖੋ ਭਾਜੀ ਇਹਦੇ,
ਮਾੜਾ ਮੂੰਹ ਮੁਖੜਾ ਦਿਖਾਓ, ਪਿਓਰ ਨੀਲੀ ਆ।
ਤੂੰ ਏਦਾਂ ਕਰੀ ਪੰਜਾਂ
ਭਾਜੀ ਇੱਧਰ ਵੇਖੋ ਝੋਟੀ,
ਧਾਰੀ ਵੇਖੋ, ਧਾਰੀ ਆ ਵੇਖੋ।
ਸਵੇਰੇ ਭਾਜੀ ਆਈ ਆ, ਦੁੱਧ ਸੱਤ ਕਿਲੋ ਆ, ਬੱਚਾ ਹੈ ਨਹੀਂਗਾ ਕੋਈ, ਦੋਵਾਂ ਮਹੀਨਿਆਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ।
ਲਓ ਜੀ
ਮੰਨੇ ਤੋੜ ਉਹਨੂੰ
ਫੜੋ ਬੱਲੂ ਜੀ,
ਬੱਲੂ ਜੀ, ਤੋਰੋ ਕਰਾਂ ਦੀ ਨੀਲੀ ਮੱਝ ਵੇਖੋ ਜੀ, ਟੇਢਾ ਚੀਰ ਟੇਢਾ ਚੀਰ
ਮੰਨੇ ਫੜ
ਲਓ ਟੇਢਾ ਚੀਰ ਆ, ਟੇਢਾ
ਐ
ਡੇਢੇ ਕੀੜੇ
ਚੀਰ।
ਤੋੜਨਾ ਐ ਸਿੱਧੀ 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 ਤੋੜਨਾ ਸਿੱਧੀ।
ਟੇਢਾ ਚੀਰ ਟੇਢਾ ਚੀਰ ਇਹ ਆ ਦੇਖੋ।
ਹਾਂ ਬਸ।
ਆ ਵਾਹ ਵਾਹ, ਠੀਕ ਆ ਕਿ ਬਣ ਗਈ ਗੱਲ।
ਭਾਜੀ ਰੇਟ ਵੇਖਿਓ ਝੋਟੀ ਦਾ।
ਇੱਥੇ ਰੱਖੋ ਕੈਮਰਾਮੈਨ ਜੀ, ਆ ਮਾੜਾ ਕਮਾ ਬੱਲੂ।
ਹੁਣ ਵਹਾਓ ਮੜਾ ਚੰਗੀ ਤਰ੍ਹਾਂ। ਓਕੇ ਚਲੋ।
ਵੇਖੋ
ਇੱਕ ਗੱਲ ਵੇਖਿਓ ਭਾਜੀ, ਉੱਥੇ ਝੋਟੀ ਡਰ ਗਈ ਸੀ, ਇੱਥੇ ਖਿਲਾਰ ਕੇ ਚਲੋ।
ਹਾਂਜੀ ਹਾਂ ਹਾਂ, ਐ ਆ ਆ ਵੇਖੋ, ਹਨੇਰਾ ਹੋ ਗਿਆ ਬਾਈ, ਹਨੇਰਾ ਫਰਕ ਪੈ ਗਿਆ।
ਇੱਧਰ ਵੇਖੋ,
ਭਾਜੀ, ਆ ਝੋਟੀ ਵੀ ਪੜ੍ਹੀ ਲਿਖੀ ਝੋਟੀ ਆ ਨੀਲੀ ਦੀ।
ਆਹ ਵੇਖੋ, ਇੱਥੇ ਖਿਲਾਰ ਕੇ ਭਾਜੀ ਇਹਨੂੰ ਚੋਦੋ ਰਾਜ, ਇੰਨੀ ਠੰਡੀ
ਆਹੋ,
ਪਹਿਲੀਆਂ ਦੇ ਪਹਿਲੀ ਉੱਡਣੀ ਐ, ਪਹਿਲੀਆਂ ਦੇ।
ਹੈ ਭਾਜੀ। ਇਹਦਾ ਰੇਟ ਵੀ ਇੰਨਾ ਕੀ ਕਰਨਾ,
ਇਹ ਖੜ ਜਾ ਇੱਥੇ, ਇੱਥੇ ਰੁਕ ਜਾ, ਬੋਲ।
ਮੁੱਲ ਇਹਦਾ ਪਚਵੰਜਾ ਹਜ਼ਾਰ, ਪੰਜ ਹਜ਼ਾਰ ਛੋਟ,
ਹਾਂ
ਪੰਤਾਲੀ ਹਜ਼ਾਰ ਦੀ ਭਾਜੀ ਦੇਣੀ ਆ, ਤੁਹਾਡੇ ਨਾਂ ਤੇ ਕਹਤਾ ਵੀ ਅੱਜ ਮੈਂ
ਚੁਤਾਲੀ ਹਜ਼ਾਰ ਦੀ ਝੋਟੀ ਜਾਣ ਦੇ,
ਲੋ ਵੇ ਜੈ ਜੀ, ਐ ਉੱਡਣੀ ਐ
ਚੁਤਾਲੀ ਹਜ਼ਾਰ ਦੀ,
ਇਹ ਜਦੋਂ ਭਾਈ ਤੂੰ ਕਹਿ ਨਾ ਐ ਹੀ ਉੱਠਣੀ ਬਸ ਐ ਹੀ ਜਾਣੀ ਆ।
ਐ ਉੱਡਣੀ ਯਾਰ, ਐ
ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਮੜਾ ਬੜਾ ਮੜਾ ਬੜਾ
ਚੁਤਾਲੀ ਹਜ਼ਾਰ ਦੀ ਐ ਜਾਣੀ ਇੰਜ।
ਹਾਂਜੀ, ਵੇਖ ਲਓ ਝੋਟੀ ਕਿੱਡੀ ਚੰਗੀ ਆ।
ਵੇਖੋ ਕਰਾਂ ਦੇ, ਨਾਲੇ ਨਸਲ ਵੀ ਨਜ਼ਾਰੇ ਲੈਣ। ਬਿਲਕੁਲ ਜੈ ਜੀ ਹਨਾ।
ਰੇਟ ਉਹ ਰਹਿਣੇ ਆ, ਰੇਟ ਬਿਲਕੁਲ ਭਾਵੇਂ ਜਿੰਨੀ ਮਰਜ਼ੀ ਦੇਖਾ ਜੇ।
ਹਾਂ
ਆਪਣੀਆਂ ਮਈਆਂ ਮੈਂ ਹੁਣ ਉਧਰੋਂ ਵੀ ਲਿਆਉਣਾ, ਉਧਰ ਦੇ ਵੀ ਆਪਣੇ ਡਾਊਨ ਹੀ ਰਹਿਣਗੇ ਰੇਟ। ਹਾਂਜੀ, ਉਧਰ ਦੇ ਵੀ ਡਾਊਨ ਹੀ ਰਹਿਣਗੇ।
ਹਾਂ, ਡਾਊਨ ਹੀ ਰਹਿ, ਡਾਊਨ ਡਾਊਨ ਡਾਊਨ।
ਚੁਤਾਲੀ ਦੀ ਦੇ ਦਾਂਗੇ,
ਬਸ ਚੁਤਾਲੀ ਹਜ਼ਾਰ ਦੇ ਨਾਲੇ ਇੱਕ ਤਾਂ ਹੁਣ ਦਾ ਚੁਤਾਲੀ ਹਜ਼ਾਰ ਹੋਰ ਮਾਨਤਨ ਕਰ ਦੇਣਾ, ਇਹ ਮੈਨੂੰ ਪਤਾ।
ਕਰ ਦਾਂਗੇ, ਕਰ ਦਾਂਗੇ,
ਚਿਹਰਾ ਦੱਸੀ ਯਾਰ, ਚਿਹਰਾ ਇਹਨਾਂ ਦਾ।
ਨਹੀਂ ਜੀ, ਕਰਦਾ ਕਰਦਾ ਭਾਜੀ ਕਰਾਂਗੇ ਜੇ ਜਿਹੜਾ ਕੋਈ ਆਊ ਭੈਣ
ਕਰ ਦਾਂਗੇ ਭਾਜੀ,
ਆ ਜਾਓ ਗਾਈਆਂ, ਆ
ਭਰਾ।
ਕਰ ਦਾਂਗੇ
ਜਾਓ ਕਰਾਂ ਜੀ।
ਭਾਜੀ। ਇਹ ਦੂਜੇ ਸੂਏ ਸੂਈ ਆ, ਅਠਾਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ, ਅੱਛਾ ਅਠਾਰਾਂ ਕਿਲੋ।
ਅਠਾਰਾਂ ਕਿਲੋ ਬੈਠ ਕੇ ਮਗਰੇ ਦੇ ਵੱਛੀ ਆ ਗਈ ਤੇ ਸੂਈ ਨੂੰ ਇਹਨੂੰ ਅੱਜ ਪੰਜ ਦਿਨ ਹੋਏ ਜੋ। ਹੁਣ ਵੇਖੋ, ਬੱਲੂ ਕੱਢ ਬਾਹਰ।
ਵਾਹ ਜੀ ਵਾਹ,
ਆ ਜੋ ਵੱਛੀ ਪਿਓਰ ਕਾਲੇ ਰੰਗ ਦੀ,
ਕਾਲੇ ਰੰਗ ਦੇ ਬੱਚੀ ਤੇ ਵੇਖੋ, ਚੈੱਕ ਕਰੋ ਕਰਾਂ ਦੀ।
ਦੁੱਧ ਅਠਾਰਾਂ ਕਿਲੋ ਦੁੱਧ ਤਿਆਰ ਵੀ ਭਰਾ।
ਅਠਾਰਾਂ ਕਿਲੋ ਦੁੱਧ ਤਿਆਰ ਹੈ ਜੀ, ਅਠਾਰਾਂ ਕਿਲੋ। ਆਹ ਵੀ ਵੇਖੋ ਕਰਾਂ ਦੀ, ਤੇ ਵੈੜ ਵੇਖੋ ਨਜ਼ਾਰੇ ਬਾਦੀ ਪਈ ਕਿ ਚੱਡਾ ਬਣਿਆ ਪਿਆ ਪੂਰਾ ਫਤਮਾ।
ਭਾਜੀ ਤੁਹਾਨੂੰ ਪਤਾ ਅਸੀਂ ਗਾਈਆਂ ਬਹੁਤ ਲਿਆਉਂਦੇ ਆ।
ਬਿਲਕੁਲ ਲੈ ਕੇ ਗਾਈਆਂ ਸ਼ੁਰੂ ਸੀ ਆਪਾਂ।
ਹਾਂਜੀ, ਗਾਈਆਂ ਦਾ ਸ਼ੁਰੂ ਕੀਤਾ ਸੀ ਕੰਮ ਭਾਜੀ। ਰੇਟ ਕਰਕੇ ਤੇ ਅਸੀਂ ਜਾਣੇ ਜਾਂਦੇ ਆ ਤੇ ਕੁਝ ਤੁਹਾਡੇ ਕਰਕੇ ਜਾਣੇ ਜਾਂਦੇ ਆ, ਵੱਧ ਰੇਟ ਨਹੀਂ ਲਾਉਣਾ, ਬਿਲਕੁਲ ਛੋਟੇ ਛੋਟੇ ਭਾਅ ਲਾਉਣੇ ਆ।
ਬਿਲਕੁਲ ਕੋਈ ਨਹੀਂ। ਜੈ ਜੈ ਜੀ, ਜੈ ਜੀ।
ਹਾਂਜੀ,
ਆ ਜਾਓ ਆ ਜਾਓ ਆ ਜਾਓ, ਬਸ ਠੀਕ ਆ, ਲੈ ਚਲੋ।
ਅੱਜ ਪੰਜਵਾਂ ਦਿਨ ਭਾਜੀ ਸੂਈ ਹੋਇਆ।
ਖੜ ਜਾ ਬੱਲੂ, ਇੱਥੇ ਇੱਥੇ ਕਰੋ ਰੇਟ।
ਰੇਟ ਭਾਜੀ ਇਹੋ ਜਿਹੀ ਵੱਛੀ ਸੱਠ ਦੀ ਵਿਕਦੀ ਉਹ।
ਹਾਂ ਹਾਂ
ਪਹਿਲਾਂ ਗੱਲ ਕੀਤੀ ਸੀ ਵੀ ਅੱਜ ਪਹਿਲੀ ਵੀਡੀਓ ਫੇਰ ਡੇ ਬਣਾਉਣਾ, ਪੰਜਾਹ ਹਜ਼ਾਰ ਦੀ ਪੰਜ ਹਜ਼ਾਰ ਛੋਟ,
ਹਾਂਜੀ, ਪੰਜ ਹਜ਼ਾਰ ਛੋੜ
ਪੰਤਾਲੀ ਹਜ਼ਾਰ ਦੀ,
ਬਸ
ਹਾਂਜੀ, ਇਹ ਚ ਗੁੰਜਾਇਸ਼ ਥੋੜੀ ਘੱਟ ਆ, ਇਹ ਚ ਜਿਹੜਾ ਤਰਤਾਲੀ ਹਜ਼ਾਰ ਦੀ।
ਪੂਰੇ ਬਤਾਲੀ ਹਜ਼ਾਰ ਦੀ, ਪੂਰੇ ਬਤਾਲੀ ਹਜ਼ਾਰ ਦੀ ਲੈ ਜਾਓ,
ਹੈ ਪੂਰਾ ਬਿਆਲੀ ਹਜ਼ਾਰ ਦੀ।
ਵੇਖ ਲਓ
ਲੈ ਜਾਓ ਜਿੰਨੇ ਫੜਦੀ।
ਵਾਹ ਵੇ ਲੋ, ਮੈਨੂੰ ਅੱਜ ਨਹੀਂ ਪੈਸੇ ਕਮਾਣੇ ਇਹਨਾਂ ਨੇ,
ਵੇਖ ਲਓ ਭਾਜੀ, ਇੰਨੇ ਦੁੱਧ ਵਾਲੀ, ਇੰਨੇ ਦੁੱਧ
ਨਹੀਂ ਭਾਜੀ ਕਮਾਉਣੇ,
ਅੱਜ ਨਹੀਂ ਕਮਾਣੇ।
ਭਾਜੀ ਭਾਜੀ ਇਹ ਇੱਕ ਗੱਲ, ਇੰਨੇ ਦੁੱਧ ਵਾਲੀ ਭਾਜੀ ਮਿਲਣੀ ਨਹੀਂ ਕਿ ਇਹਨੂੰ ਅਠਾਰਾਂ ਕਿਲੋ ਵਾਲੀ ਆ।
ਕੋਈ ਪੈਸਾ ਨਹੀਂ, ਕੋਈ ਪੈਸਾ ਨਹੀਂ ਭਾਜੀ।
ਨਹੀਂ ਮਿਲਣੀ, ਨਹੀਂ ਮਿਲਣੀ।
ਆਪਾਂ ਵੀਡੀਓ ਸਿਰਫ ਤੁਹਾਡੇ ਮਾਨ ਦੇ, ਕੋਈ ਨਫਾ ਨਹੀਂ ਲੈਣਾ ਮੈਨੂੰ।
ਚਲੋ ਚਲੋ,
ਜਾਣ ਦੇ ਅੰਦਰ, ਜਾਣ ਦੇ ਅੰਦਰ
ਅੱਜ ਨਫਾ ਨਾ ਅੱਜ ਐਂ ਚੱਲਣਗੇ ਕੰਮ।
ਐ ਚਲ ਬੱਲੇ, ਜਿੱਤ ਕੇ ਲੱਤ ਮਾਰੀ ਸੀ ਕੁੱਤੇ ਨੇ ਕਰ ਤੂੰ।
ਹਾਂਜੀ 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 ਹਾਂਜੀ।
ਭਾਜੀ। ਉਹ ਵੀ ਇਦਾਂ ਦੀ ਬੈਠ ਸੀ। ਲੇਵਾ ਵੇਖੋ ਬੈਠ ਦਾ, ਚਵਾਈ ਦਾ ਟਾਈਮ ਹੋ ਚੁੱਕਾ ਵਾ, ਵੇਖੋ ਲੇਵਾ ਬੈਠ ਦਾ।
ਆ
ਬੱਲੂ ਦੂਜੀ ਵੀ ਲਿਆ ਕੱਢ ਕੇ ਬਾਹਰ।
ਲਿਆ ਬੱਲੂ, ਹਨੇਰਾ ਹੋ ਗਿਆ, ਬੋਰ ਕਰਿਆ, ਆ ਜਾ।
ਭਾਜੀ ਭਾਅ ਠੀਕ ਹੈ ਨਾ ਬੈਠ ਦਾ?
ਨਹੀਂ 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 ਨਹੀਂ, ਜੇ ਜੇ
ਇਹ ਨਾ ਕੋਈ ਕਹੇ ਕਿ ਪਸ਼ੂ ਵਿਕਿਆਂ ਦਾ ਰੇਟ ਪਾਉਣਾ। ਕੱਲ ਵੀਡੀਓ ਆਉਣੀ ਹੈ ਤੇ ਕੱਲ ਨੂੰ ਵਿਕਣੇ ਆ।
ਨਹੀਂ ਨਹੀਂ, ਠੀਕ ਆ।
ਹਾਂਜੀ, ਕੋਈ ਰੇਟ ਨਹੀਂ ਇਹਨਾਂ ਦਾ, ਕੋਈ ਵਿਕਿਆ ਨਹੀਂ ਮਾਲ ਹੈਗਾ।
ਨਹੀਂ ਨਹੀਂ, ਬਿਲਕੁਲ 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 ਬਿਲਕੁਲ।
ਮਹਾਰਾਜ ਦੀ ਫੋਟੋ ਸਾਹਮਣੇ ਆ, ਮਾਲ ਇਹ ਵਿਕਣ ਵਾਲਾ ਵਾ।
ਲਓ ਲਓ ਵੇਲੋ।
ਕਈ ਬੰਦੇ ਕਹਿ ਦਿੰਦੇ ਆ ਵੀ ਪਤਾ ਨਹੀਂ ਇਹਨਾਂ ਨੇ ਮਾਲ ਵੇਚ ਕੇ ਰੇਟ ਡੇ ਪਾਉਣ। ਉਹ ਅੰਦਰ ਮਈਆਂ ਵਿਕੀਆਂ, ਉਹ ਚੱਲੀਆਂ ਗੱਡੀ 'ਚ।
ਨਹੀਂ ਨਹੀਂ ਨਹੀਂ, ਚਲੋ ਚਲੋ, ਕੋਈ
ਸਿਰਫ ਉਹ ਵੀਰ ਆਪਣੇ ਕਾਰਨ ਉੱਥੇ ਬੈਠਾ ਸੀ, ਟਾਈਮ ਲੱਗ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਆ ਜਾਓ।
ਹਾਂਜੀ ਹਾਂ ਬੱਲੂ ਲਿਆ ਕੱਢ ਕੇ ਬੈਠ।
ਇਹ ਵੀ ਸੂਈ ਆ।
ਹਾਂਜੀ, ਇੱਕ ਵੀਰ ਗੁਰਸ਼ੰਕਰ ਨੇ ਆਉਣਾ ਸੀ ਆਪਣੇ ਨੇ ਤੇ ਉਹਦੇ ਕੋਈ ਕੰਮ ਪੈ ਗਿਆ ਵੀਰ ਨੂੰ ਤੇ ਉਹ ਆਇਆ ਨਹੀਂ ਮੇਰਾ ਵੀਰ, ਉਹਨੇ ਮੈਨੂੰ
ਆਓ ਵੀ ਫੋਨ ਆਇਆ ਬਾਈ ਦਾ, ਉਹ ਕੰਮ ਪੈ ਗਿਆ ਨਾ ਵਿਚਾਰੇ ਨੂੰ।
ਆ ਭਾਜੀ ਗੱਬਣ ਵੈੜ ਆ ਆਪਣੇ
ਫੋਨ ਕੀਤਾ ਸੀ। ਵੱਡੀ ਭਾਜੀ ਇਹ ਚੌਵੀ ਪੱਚੀ ਕਿਲੋ ਵਾਲੀ ਬੈਠ ਜੋ।
ਲਓ ਜੀ, ਗੱਬਣ ਵੈੜ ਵੱਡੀ ਚੌਵੀ ਪੱਚੀ ਕਿਲੋ ਵਾਲੀ,
ਹਾਂਜੀ, ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਤੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ,
ਇਹ ਵੀ ਵੇਖੋ ਕਰਾ ਦੇ
ਭਾਜੀ, ਆ ਵੈੜ ਆਪਣੇ ਮੈਂ ਲਾਗੋਂ ਵੈੜ ਆਪਣੇ ਲੈ ਕੇ ਦਿੱਤੀ ਆ, ਆਪਣੇ ਲਾਗੋਂ ਵੈੜ ਲੈ ਕੇ ਦਿੱਤੀ ਆ ਜੀ।
ਹੈ। ਹਾਂ ਹਾਂ ਹਾਂ,
ਹਾਂ, ਤੇ ਵੈੜ ਨੇ ਨਾ ਪੰਜੀ ਲੀਟਰ ਦੁੱਧ ਵੈੜ ਨੇ ਭਰਿਆ ਨੇ।
ਅਜੇ ਪੱਚੀ ਲੀਟਰ
ਚਲੋ ਅਸੀਂ ਪੰਜੀ ਨਹੀਂ ਕਹਿੰਦੇ, ਅਸੀਂ ਭਾਜੀ ਕਹਿੰਦੇ ਵੀਹ ਬਾਈ ਲੀਟਰ ਦੇ ਦੇ,
ਹਾਂਜੀ, ਪੰਜੀ। ਨਾ
ਬਹੁਤ ਆ, ਬਹੁਤ ਆ, ਵੀਹ ਲੀਟਰ।
ਬਹੁਤ ਬਹੁਤ ਆ, ਕੱਦ ਵਜਣ ਵਾਲੀ ਆ।
ਹਟ ਜਾ, ਇੱਥੇ ਰੁਕ ਜਾ, ਲਾਸਟ ਪੀਸ ਹੀ ਆ।
ਖੜ ਜਾ। ਲਾਸਟ
ਹਾਂਜੀ, ਲਾ ਲਾ ਲਾ।
ਮੈਂ ਜਾਣ ਦੇ ਫਿਰ ਲਾਸਟ ਪੀਸ।
ਮੁੱਲ ਭਾਜੀ ਇਹਦੀ ਵੈੜ ਅਸੀਂ ਸੱਠ ਪੈਂਹਠ ਪੈਂਹਠ ਦੀ ਵੇਚਦੇ ਆ, ਪੰਜਾਹ ਹਜ਼ਾਰ ਦੀ।
ਹਾਂ ਨਾ ਵੀਰ ਜੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਬਸ ਠੀਕ ਆ।
ਇੱਕ ਹਜ਼ਾਰ ਹੋਰ ਛੋਟ ਕਰ ਦਾਂਗੇ, ਚੁਤਾਲੀ ਦੀ ਦੇ ਦਾਂਗੇ,
ਲਓ ਚੁਤਾਲੀ ਹਜ਼ਾਰ ਦੀ ਅੱਜ ਕਮਾਈ ਕਮਾਈ ਇਹੋ ਜਿਹੀ ਕੀਤੀ ਆ। ਚਲੋ
ਅੱਜ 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 ਮੇਰੇ
ਦੇ ਦਾਂਗੇ ਸੰਦੀਪ ਸਿੰਘ।
ਮੂਰਤੀ ਹੋਇਆ ਵੀਡੀਓ ਦਾ ਜਿੰਨਾਂ ਦਾ ਹੈ ਮਾਨ ਤਾਂ ਨਹੀਂ ਕੀਤਾ।
ਕੋਲ ਮਾਨਤਾ ਨਹੀਂ, ਮੇਰੇ ਕੋਲ ਅੱਜ ਅੱਜ ਮੇਰੇ ਕੋਲ ਮਾਨਤਾ ਨਹੀਂ ਕਰਦੇ ਏਦਾਂ ਹੀ ਮੁੜ ਕੇ। ਹਾਂ
ਠੰਡੀ ਧੀਰੀ ਬੜੀ ਭਾਜੀ।
ਚਲੋ
ਹਾਂਜੀ, ਫੁੱਲ ਗਰੰਟੀ ਥਣਾ ਦੀ। ਇੱਕ ਵੱਡੀ ਹੋਰ ਗੱਲ ਜੋ ਸਾਡੀ ਕਿਸੇ ਮੈਂਹ 'ਚ ਭੂਰ ਛਟਾ ਨਹੀਂ ਆਊਗਾ, ਥਣਾ ਦੀ ਆਪਦੀ ਗਰੰਟੀ ਹੋਏਗੀ।
ਹਾਂਜੀ, ਬਿਲ
ਕਿਸੇ ਮੇਰੀ ਮਹੀਂ ਦੇ ਥਣ 'ਚ ਭੂਰ ਛਟਾ ਨਹੀਂ, ਕੋਈ ਬਾਤ ਘੱਟ ਨਹੀਂ ਹੋਊਗੀ, ਇਹ ਮੇਰੀ ਗਰੰਟੀ ਹੋਊ।
ਹਾਂ ਹਾਂ ਹਾਂ,
ਹਾਂਜੀ, ਸੱਚੇ ਪਾਤਸ਼ਾਹ ਮੁੜ ਕੇ ਕਿਸੇ ਲਾਮਾ ਨਾ ਦਵੇ।
ਚਲੋ ਚਲੋ, ਐਂ ਹੀ ਆ ਬਾਈ ਜੀ, ਐਂ ਹੀ ਆ।
ਅਸੀਂ ਪੈਸੇ ਲਾਏ ਆ, ਹਰ ਇੱਕ ਨੇ ਲਾਉਣੇ ਆ, ਆਪਣੇ ਵੱਲੋਂ ਬਿਲਕੁਲ ਚੰਗੀਆਂ ਕਰਕੇ ਲਿਆਂਦੀਆਂ।
ਬਿਲਕੁਲ ਜੀ।
ਲੈ ਜਾ ਅੰਦਰ ਨੂੰ।
ਚਲੋ ਲੈ ਜਾਓ।
ਹਾਂਜੀ,
ਚਲੋ ਹੋਰ ਬਾਜੀ ਫਿਰ ਤੇ ਬੋਲੋ ਫਿਰ ਨੰਬਰ।
ਵਧੀਆ ਭਾਜੀ, ਸਭ ਠੀਕ ਠਾਕ।
ਬੱਲੂ ਆ ਜਾ ਕਰਾਂ ਦੀ ਨੰਬਰ ਬੁਲਾ ਦਈਏ।
ਨੰਬਰ ਆਪਣਾ ਪਿੰਡ ਹੈਗਾ ਜੀ ਧਵਾਣ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ। ਨਾਮ ਮੇਰਾ ਭਿੰਦਾ ਤੇ ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ। ਬੜਾ ਵੀ ਦੱਸਿਆ ਕੀ ਗੱਲ ਵਾ
ਹੱਸਿਆ ਮੈਂ ਕਿਹਾ ਆ ਜਾਓ ਵੀ ਉਵੇਂ ਹੀ।
ਭਾਜੀ, ਨੰਬਰ ਤੇ ਫਿਰ ਰੜਿਆ ਪਿਆ ਤੇ ਮੈਨੂੰ ਨਾ ਇੱਥੇ ਮੈਂ ਜਦੋਂ ਕਿਸੇ ਨੂੰ ਨੰਬਰ ਲਿਖਾਵਾਂ ਮੈਨੂੰ ਚੇਤਾ ਆਉਂਦਾ ਮੈਂ ਵੀ ਸੰਦੀਪ ਭਾਜੀ ਬੜਾ ਹੱਸਦਾ ਹੁੰਦਾ ਜੇ ਮੈਂ ਨੰਬਰ ਲਿਖਾਉਣਾ। ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ,
ਹਾਂਜੀ ਹਾਂਜੀ, ਠੀਕ ਆ ਭਾਜੀ, ਨੰਬਰ ਅੱਜ ਫੇਰ ਵਾਟਰ ਦੇ ਕਰਦੇ ਆ।
ਕਿਉਂ ਬੱਲੂ ਹੈ ਤੇ ਨੇੜੇ
ਨੇੜੇ ਅਲੀਵਾਲ ਦੇ ਤੇ ਦਲਮੰਦੀ।
ਦਾਲਾਮਾ
ਹਾਂਜੀ,
ਤੇ ਅਲੀਆ ਦਾ ਬਿਲਕੁਲ ਮਸ਼ਹੂਰ ਆ ਜੀ, ਤੁਹਾਨੂੰ ਪਤਾ ਮੈਂ ਅਲੀਆ ਦਾ ਮੇਰਾ ਵੀ ਪਿੰਡ ਆ ਤੇ।
ਅਲੀਆ ਬੱਲੂ ਦਾ ਪਿੰਡ ਆ।
ਹਾਂਜੀ,
ਤੇ ਵੀਡੀਓ ਮੇਰੇ ਵੀਰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਦੇ ਆ ਜੀ।
ਵਧੀਆ ਵਧੀਆ ਕਮੈਂਟ ਕਰਿਓ ਤੇ ਸੰਦੀਪ ਚੈਨਲ ਨੂੰ ਵੱਧ ਤੋਂ ਵੱਧ ਮੇਰਾ ਵੀਰ ਸ਼ੇਅਰ ਕਰਿਓ ਤੇ ਜੇ ਕੋਈ ਗਲਤੀ ਆ ਤੇ ਸਾਨੂੰ ਮਾਫੀ ਦਿਓ।
ਠੀਕ ਹੈ ਜੀ, ਚਲੋ ਚਲੋ ਐਂ ਹੀ ਆ ਇਹ ਇੱਥੇ ਲੈ ਬਸ।
ਆ ਭਰਾ ਦੇ ਚੈਨਲ ਤੇ ਹੁਣ ਲਗਾਤਾਰ
ਨਹੀਂ ਨਹੀਂ,
ਨਹੀਂ ਨਹੀਂ, ਠੀਕ ਆ, ਠੀਕ ਆ ਜੀ।
ਵੀਡੀਓ ਆਉਣਗੀਆਂ ਫੇਰ।
ਇੱਥੇ ਕਿਤੇ ਲੈ ਕੇ ਕੁਝ ਨਹੀਂ ਜਾਣਾ ਤੇ ਆਪਾਂ ਇਹੀ ਕਹਿੰਦੇ ਨੇ ਹੱਥ ਦੇ ਖੜਦੇ ਰਹੋ ਬਸ।
ਹਾਂਜੀ,
ਬਸ ਬਸ ਬਸ।
ਬਸ ਬਸ।
ਇਹ ਤੇ ਕੋਈ ਪਤਾ ਨਹੀਂ ਕਦੋਂ ਬੱਲੂ ਨੂੰ ਪਟਾਕੇ ਪੈ ਜਾਣ।
ਚਲੋ ਭਾਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।